ਹੈਲੋ ਜੀ, ਸਤਿ ਸ਼੍ਰੀ ਅਕਾਲ, welcome back to my new vlog. ਕਿਵੇਂ ਤੁਸੀਂ ਸਾਰੇ? I hope ਤਾਂ ਸਾਰੇ ਠੀਕ ਹੋਣਗੇ, ਵਧੀਆ ਹੋਣਗੇ, ਚੜ੍ਹਦੀ ਕਲਾ 'ਚ ਹੋਣਗੇ। ਤੇ ਅੱਜ ਆਪਾਂ ਚੱਲੇ ਹਾਂ ਸਹਿਜਪ੍ਰੀਤ ਦੀ ਦਵਾਈ ਲੈਣ। ਸਾਰਾ ਰਾਤ ਹੋ ਗਏ ਨੇ ਖੰਘ ਜ਼ੁਕਾਮ ਹੋਈ ਵੀ ਹੈ ਤੇ ਅੱਡੇ ਦੀ ਵਾਟ ਬਹੁਤ ਲੰਬੀ ਹੈ, ਅੱਡਾ ਬਹੁਤ ਦੂਰ ਹੈ, ਬਹੁਤ ਦੂਰ ਤੱਕ ਤੁਰਨਾ ਪੈਂਦਾ। ਫਿਰ ਸਹਿਜਪ੍ਰੀਤ ਜਿਹੜੀ ਪੈਦਲ ਵੀ ਨਹੀਂ ਤੁਰਦੀ, ਇਹਨੂੰ ਗੋਦੀ ਚੱਕ ਕੇ ਲੈ ਕੇ ਜਾਣਾ ਪੈਂਦਾ ਇੰਨੀ ਦੂਰ। ਮਾੜੀ ਮੋਟੀ ਤੁਰਦੀ, ਫਿਰ ਕਹੂਗੀ ਮੇਰਾ ਢਿੱਡ ਦੁਖਦਾ ਏ, ਮੈਨੂੰ ਗੋਦੀ ਚੱਕ ਲਓ, ਮੇਰਾ ਢਿੱਡ ਦੁਖਦਾ ਏ। ਢਿੱਡ ਦੁਖਦਾ ਇਹਦਾ, ਜਿਹੜਾ ਨਾ ਫਾਰੇ 'ਚ ਆਉਂਦਾ ਨਾ ਕਿਸੇ 'ਚ ਆਉਂਦਾ। ਆ ਪਹੁੰਚ ਚੁੱਕੇ ਜੀ ਆਪਾਂ ਅੱਡੇ 'ਚ। ਇਹ ਹੈ ਜੀ ਆਪਣਾ ਅੱਡਾ। ਇੱਥੇ ਮਿੰਨੀ ਕੂਪਰ ਆਉਂਦੀ ਹੁੰਦੀ, ਉਹ 'ਚ ਬਹਿ ਕੇ ਜਾਉ ਚੱਲੂਗੇ ਆਪਾਂ। ਮਿੰਨੀ ਕੂਪਰ ਬੱਸ, ਮਿੰਨੀਆਂ ਬੱਸਾਂ ਲੱਗੀ ਹੋਈਆਂ।
ਚਲੋ ਚਲੋ ਚਲੋ,
ਬੱਸ ਵੀ ਬਹੁਤ ਵੇਟ ਕਰਾ ਕੇ ਫਿਰ ਆਉਂਦੀ ਹੈ।
ਚੱਲ।
ਆਹ ਵਿਚਾਰੀ ਆਂਟੀ ਬੈਠੀ ਹੈ, ਪਤਾ ਨਹੀਂ ਕਿਹਦੇ ਨਾਲ ਗੱਲਾਂ ਕਰਦੀ ਹੈ।
ਨਾ ਇੱਥੇ ਬੈਠੂਗਾ, ਧੁੱਪ ਇੱਥੇ ਤੇ ਛਾਂ ਨਾ।
ਆਪਣੇ ਪਿੰਡ ਦਾ ਅੱਡਾ ਹੈ ਜੀ, ਸੈਂਪਲੀ ਸਾਹਿਬ, ਪਿੰਡ ਸੈਂਪਲੀ ਸਾਹਿਬ ਮੋੜ, ਡਿਸਟ੍ਰਿਕਟ fatehghar sahib.
ਆ ਜਾ ਤਾਂ ਛੇਤੀ ਨਾ ਤੇ ਲੰਗਰ ਬਾਅਦ ਚ ਖਾ ਲਿਆ।
ਹਾਂਜੀ, ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਵੀਡੀਓ ਵੇਖਿਆ ਕਰੋ। ਠੀਕ ਹੈ ਜੀ, ਆਪਾਂ ਚੱਲਾਂਗੇ fatehghar sahib ਗੁਰਦੁਆਰੇ 'ਚ ਵੀ ਦਰਸ਼ਨ ਕਰਨ। ਠੀਕ ਹੈ, ਜੋਤੀ ਸਰੂਪ ਸਾਹਿਬ ਗੁਰਦੁਆਰੇ 'ਚ ਵੀ ਚੱਲਾਂਗੇ ਆਪਾਂ। ਠੀਕ ਹੈ ਜੀ, ਆ ਬੈਠੀ ਹੈ ਜੀ sahajpreetkaur😘, ਇਸ ਨੂੰ ਗਲਾਈ ਚਾਹੀਦੀ ਬਸ ਹਰ ਵੇਲੇ।
ਹਲ ਤਾਂ ਕੁਛ ਨਹੀਂ ਆਇਆ ਹੈ। ਆਹੀ ਔਖੀ ਹੈ ਉਰੇ।
ਤੁਸੀਂ ਦੱਸਿਆ ਕਰੋ ਸਹਿਜਪ੍ਰੀਤ ਤੁਹਾਨੂੰ ਕਿਵੇਂ ਦੀ ਲੱਗਦੀ ਹੈ, ਮੇਰੇ ਵਲੋਗ ਤੁਹਾਨੂੰ ਕਿਵੇਂ ਦੇ ਲੱਗਦੇ ਹੋ, ਕਿੱਥੋਂ ਕਿੱਥੋਂ ਤੁਸੀਂ ਵਾਚ ਕਰਦੇ ਹੋ ਵਲੋਗ, ਕਿੱਥੋਂ ਕਿੱਥੋਂ ਵੇਖਦੇ ਹੋ।
ਸਾਰੀ ਦੁਨੀਆ ਗਾ ਲੋ, ਇੱਥੇ ਸਵਾਰੀ ਨਹੀਂ ਮਿਲਦੀ।
ਆ ਵਿਚਾਰੀ ਆਂਟੀ ਬੈਠੀ, ਕਹਿੰਦੀ ਮੈਂ ਕੱਦੀ ਬੈਠੀ ਹਾਂ, ਦੋ ਬੱਸਾਂ ਲੰਘ ਗਈਆਂ, ਹੁਣ ਤਾਈਂ ਨਹੀਂ ਆਈ, ਇੱਧਰੋਂ ਨਹੀਂ ਆਈ ਬੱਸ, ਮੋਰਿੰਡੇ ਵੱਲੋਂ, ਚੁੰਨੀ ਵੱਲੋਂ ਦੋ ਬੱਸਾਂ ਲੰਘ ਗਈਆਂ, ਬੱਸ ਆਈ ਵੀ ਨਹੀਂ ਹੈ ਤੀ ਹੈ ਵੀ ਸੱਚੀ ਆਈ ਹੋਈ ਨਹੀਂ। ਥੱਕ ਹਾਰ ਕੇ ਆਟੋ 'ਚ ਬੈਠ ਕੇ ਗਏ ਆ, ਫਿਰ ਬਹੁਤ ਟਾਈਮ ਲੱਗ ਜਾਂਦਾ ਇੱਥੇ ਖੜ੍ਹੇ ਖੜ੍ਹੇ। ਮੈਨੂੰ ਤਾਂ ਨਾ ਸੱਚੀ ਦੱਸਾਂ ਔਕੜ ਜਿਹਾ ਫੀਲ ਹੁੰਦਾ, ਬਹੁਤ ਬਹੁਤ ਔਕੜ ਲੱਗਦਾ, ਐਂ ਲੱਗਦਾ ਵੀ ਕਿਆ ਦੱਸਾਂ ਮੈਂ, ਵੇਟ ਕਰਨਾ। ਆਹ ਦੇਖੋ, ਮੈਂ ਬੈਠੀ ਹਾਂ, ਆਹ ਸਹਿਜਪ੍ਰੀਤ ਬੈਠੀ ਆ, ਮੈਂ ਬੰਨੀ ਹੋਈ ਦਸਤਾਰ ਇਹਦੇ। ਆਹ ਦੇਖੋ ਮੇਰੇ ਸੋਹਣਾ ਪੁੱਤ, ਤੁਹਾਨੂੰ ਕਿਵੇਂ ਦਾ ਲੱਗਦਾ ਦੱਸਿਆ ਕਰੋ ਪਲੀਜ਼, ਕਮੈਂਟ 'ਚ ਤੁਸੀਂ ਜ਼ਰੂਰ ਦੱਸਿਆ ਕਰੋ। ਠੀਕ ਹੈ ਜੀ, ਆ ਬੈਠੀ ਮੇਰੀ ਸਹਿਜ ਗੋਦੀ 'ਚ। ਸਾਰੇ ਇਹਨੂੰ ਮੁੰਡਾ ਹੀ ਕਹੀ ਗਏ, ਮੁੰਡਾ ਏ ਤਾਂ ਕਹਿੰਦੇ ਮੁੰਡਾ ਏ। ਮੈਂ ਇਹ ਪਤਾ ਕਿਆ ਦਸਤਾਰ ਬੰਨ੍ਹਦੀ ਹੈ ਤੇ ਮੈਂ ਕਿਉਂਕਿ ਇਹ ਅਕਾਲ ਅਕੈਡਮੀ ਸਕੂਲ 'ਚ ਜਾਂਦੀ ਹੈ ਜੀ, ਇਸ ਕਰਕੇ ਮੈਂ ਇਹਦੇ ਦਸਤਾਰ ਬੰਨ੍ਹਦੀ ਹਾਂ। ਆਹੀ ਕਾਰਨ ਹੈ ਇਹਦੀ ਦਸਤਾਰ ਬੰਨ੍ਹਣ ਦਾ, ਹੋਰ ਕੋਈ ਰੀਜ਼ਨ ਨਹੀਂ ਹੈਗਾ, ਕਿਉਂਕਿ ਇਹ ਅਕਾਲ ਅਕੈਡਮੀ ਸਕੂਲ 'ਚ ਜਾਂਦੀ ਹੈ।
ਪਤਾ ਨਹੀਂ ਪੈਸੇ ਹੋਣਗੇ ਖੁੱਲੇ। ਪਾਣਾ ਪਾਣਾ
ਜ਼ਿਆਦਾ ਨਾ ਬੋਲ ਤੂੰ,
ਓਏ ਜ਼ਿਆਦਾ ਨਹੀਂ ਬੋਲ,
ਚੁੱਪ ਹੋ ਕੇ ਖੜ ਜਾ।
ਚੁੱਪ ਕਰਕੇ ਹੋ ਜਾ।
ਗੁੱਸਾ ਆ ਗਿਆ ਮੈਨੂੰ।
ਓਏ
ਬਹੂ ਆਂਦਾ, ਬਹੂ ਆ ਗਈ, ਆ ਗਈ, ਆ ਗਈ, ਆ ਗਈ, ਆ ਗਈ, ਗੱਡੀ ਆ ਗਈ।
ਕਿੱਥੇ ਆ ਗਈ? ਕਿੱਥੇ ਆ ਗਈ?
ਚਲੋ ਜੁੱਤੀਆਂ ਖੋਲੂਗੇ ਆਪਾਂ, ਆ ਜਾਓ। ਜੁੱਤੀਆਂ ਖੋਲੂਗੇ, ਆ ਜਾਓ।
ਹਾਂਜੀ, ਤੁਸੀਂ ਦੇਖ ਸੋਚਦੇ ਹੋਣੇ ਵੀ ਜੋਤੀ ਸਰੂਪ ਸਾਹਿਬ ਪਹਿਲਾਂ ਪਹਿਲਾਂ ਮੈਂ ਜੋਤੀ ਸਰੂਪ ਸਾਹਿਬ ਉਤਰ ਗਈ ਸੀਗੀ ਅਤੇ ਆਹ ਸਹਿਜਪ੍ਰੀਤ ਸੇਵਾ ਕਰਦੀ ਪਈ ਹੈ ਜੋੜੇ ਸਾਹਿਬ ਦੀ।
ਚੁੱਪ ਚੁੱਪ, ਉੱਥੇ ਦੇ ਕੇ ਆਓ।
ਥੋੜ੍ਹੀ ਜਿਹੀ ਹੋਰ ਵੱਡੀ ਹੋ ਜਾਏ, ਫਿਰ ਇਹਦੀ ਸੇਵਾ ਲਵਾਇਆ ਕਰੂੰਗੇ ਇੱਥੇ, ਉਹਦੀ ਸੇਵਾ ਕਰਾਈ ਕਰਨੀ ਹੈ।
ਆ ਜਾਓ, ਆ ਜਾਓ, ਆ ਜਾਓ, ਚਲੋ ਦਿਖਾਓ, ਚਲੋ ਚਲੋ ਦੇ ਕੇ ਆਓ। ਚਲੋ ਚਲੋ ਚਲੋ, ਉੱਥੇ ਚਲੋ।
ਅਤੇ ਤੁਸੀਂ ਵੀਡੀਓ ਪੂਰੀ ਵੇਖਿਓ, ਠੀਕ ਹੈ ਜੀ। ਅੱਜ ਗੁਰੂ ਤੇਗ ਬਹਾਦਰ ਜੀ ਦਾ ਸ਼ਹਾਦਤ ਦਿਨ ਹੈ ਜੀ। ਮੇਰੇ ਵੀ ਮਾਇੰਡ 'ਚੋਂ ਨਿਕਲ ਗਈ, ਛੁੱਟੀ ਹੈ ਹਸਪਤਾਲ ਦੀ, ਬਟ ਮੈਂ ਦਵਾਈ ਇਹਦੀ ਫਿਰ ਵੀ ਲੈ ਲਈ, ਬਾਹਰ ਤੋਂ ਮਿਲ ਗਈ ਮੈਨੂੰ।
ਖੜ ਜਾ ਪੁੱਤ, ਖੜ ਜਾਓ।
ਮੈਮ ਤੋਂ ਕਹਿ ਕੇ ਲੈ ਲਈ ਵੀ ਆਹ ਦਵਾਈ 'ਚ ਹੈਗੀ ਨਹੀਂ, ਫਿਰ ਨਹੀਂ ਦੇ।
ਚਲੋ ਆ ਨਹੀਂ ਲੈਣਾ ਪੁੱਤ, ਇਹ ਤਾਂ ਖੋ ਚੁੱਕਾ, ਖੋ ਚੁੱਕਾ। ਹਾਂ, ਚੱਲ ਪੈਸੇ ਦਊਂਗੇ ਤੈਨੂੰ, ਪੈਸੇ ਲੈਣੇ, ਪੈਸੇ ਦੇ। ਚਲੋ ਬਾਬਾ, ਚਲੋ ਅੰਦਰ ਚਲੋ। ਉਰੇ ਆ ਬਹਿਣਾ, ਉਰੇ ਆ ਮੇਰੇ ਕੋਲ।
ਅੱਜ ਰਸ਼ ਵੀ ਬਹੁਤ ਜ਼ਿਆਦਾ ਸੀ। ਜੋਤੀ ਸਰੂਪ ਸਾਹਿਬ ਜੀ ਵੱਲ ਤਾਂ ਫਿਰ ਵੀ ਹਲੇ ਠੀਕ ਸੀਗਾ, ਬਟ ਦੂਏ ਦੂਜੇ ਗੁਰਦੁਆਰੇ ਸਾਹਿਬ ਵੱਲ ਤਾਂ ਬਹੁਤ ਉਹ ਸੀਗਾ। ਹੈਂਡ ਵਾਸ਼ ਕਰਾਏ ਸਹਿਜਪ੍ਰੀਤ ਦੇ।
ਉੱਥੋਂ ਹੈਂਡ ਵਾਸ਼ ਕਰੋ। ਹੁਣ ਮੈਨੂੰ ਪੜਾ ਦੇ। ਕਰੋ ਕਰੋ, ਹੱਥ ਧੋ। ਚਲੋ ਚਲੋ ਚਲੋ। ਆਏ ਕਰੀ ਦੇਖੀ, ਆ ਦੇਖ, ਆਏ ਕਰੋ, ਆ ਜਾਓ। ਕਰੋ ਬਾਬਾ ਜੀ, ਕਰੋ ਪੁੱਤ। ਚਲੋ।
ਹਾਂਜੀ, ਫੇਰ ਤੋਂ ਰਿਕੁਐਸਟ ਹੈ ਤੁਹਾਨੂੰ, ਜਿਹੜੇ ਜਿਹੜੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ, ਗੁਰੂ ਗੋਬਿੰਦ ਸਿੰਘ ਜੀ ਨੂੰ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਮੰਨਦੇ ਨੇ, ਚੈਨਲ ਸਬਸਕ੍ਰਾਈਬ ਕਰੋ ਤੇ ਵੀਡੀਓ ਪੂਰੀ ਵੇਖੋ, ਠੀਕ ਹੈ। ਮਹਾਰਾਜ ਦੇ ਦਰਸ਼ਨ ਕਰੋ ਤੁਸੀਂ। ਜਿਹੜੇ ਦੇਸਾਂ ਵਿਦੇਸਾਂ 'ਚ ਬੈਠੇ ਨੇ, ਦੱਸੋ ਤੁਸੀਂ ਕਿੱਥੋਂ ਕਿੱਥੋਂ ਵੀਡੀਓ ਵੇਖਦੇ ਹੋ, ਕਿੱਥੋਂ ਕਿੱਥੋਂ ਵਾਚ ਕਰਦੇ ਹੋ, ਪੂਰੀ ਵੀਡੀਓ ਵੇਖਿਆ ਕਰੋ। sahajpreetkaur ਤੁਹਾਨੂੰ ਕਿਵੇਂ ਦੀ ਲੱਗੀ ਅੱਜ ਦੀ? ਮੈਂ ਦਸਤਾਰ ਬੰਨ੍ਹਣੀ ਹੈ ਜੀ, ਹੌਲੀ ਹੌਲੀ ਦਮਾਲਾ ਬੰਨ੍ਹਣਾ ਅਸੀਂ ਕਰਨਾ, ਮੈਂ ਇਹਦੇ ਸ਼ੁਰੂ ਬੰਨ੍ਹਿਆ ਕਰਨਾ, ਹਾਲੇ ਛੋਟੀ ਹੈ ਥੋੜ੍ਹੀ ਜਿਹੀ, ਵੱਡੀ ਹੋ ਜਾਵੇ ਫਿਰ ਦਮਾਲਾ ਬੰਨ੍ਹਿਆ ਕਰਾਂਗੇ।
ਆ ਜਾ, ਇੱਧਰ ਆ ਜਾ, ਆ ਜਾ ਪੁੱਤ, ਇੱਧਰ ਆ ਜਾ, ਇੱਧਰ ਆ ਜਾ,
ਮਹਾਰਾਜ ਕਿਰਪਾ ਕਰੇ ਤਾਂ ਮੇਰੇ ਵੀ ਦਿਲ ਕਰਦਾ ਦਮਾਲਾ ਸਜਾਉਣ ਨੂੰ, ਮੇਰਾ ਵੀ ਜੀਅ ਕਰਦਾ ਦਸਤਾਰ ਬੰਨ੍ਹਣ ਨੂੰ, ਬਟ ਚਲੋ ਦੇਖਦੇ ਹਾਂ, ਮਹਾਰਾਜ ਦਾ ਜੋ ਹੁਕਮ ਹੁੰਦਾ ਉਹੀ ਹੁੰਦਾ।
ਆ ਜਾ। ਕਰੋ ਬਾਬਾ ਜੀ। ਵਾਹਿਗੁਰੂ, ਸੱਚੇ ਪਾਤਸ਼ਾਹ ਮਿਹਰ ਕਰੀ। ਚਲੋ ਆ ਜਾ, ਇੱਥੇ ਆ। ਵਾਹਿਗੁਰੂ ਵਾਹਿਗੁਰੂ। ਸੱਚੇ। ਕਰੋ ਪੁੱਤ, ਬਾਬਾ ਜੀ ਕਰੋ। ਆਏ ਨਹੀਂ, ਆਏ ਕਰੋ।
ਸੱਚ।
ਨਾਨਕ ਆਵੈ ਤਾਈ। ਤੇਗ ਬਹਾਦਰ ਸਿਮਰਿਐ ਘਰ ਨਾਨਕ ਆਵੈ ਤਾਏ, ਘਰ ਨਾਨਕ ਆਵੈ ਤਾਏ। ਤੇਗ ਬਹਾਦਰ ਸਿਮਰਿਐ ਘਰ ਨਾਨਕ ਆਵੈ ਤਾਏ, ਘਰ ਨਾਨਕ ਆਵੈ ਤਾਏ। ਸਭ ਥਾਈ ਹੋਏ ਸਹਾਇ ਸਭ
ਆਈਐ।
ਸ਼੍ਰੀ ਹਰਿ ਕ੍ਰਿਸ਼ਨ ਧਿਆਈਐ।
ਸ੍ਰੀ ਹਰਿ ਕ੍ਰਿਸ਼ਨ ਧਿਆਈਐ।
ਜਿਸ ਡਿਠੇ ਸਭ ਦੁੱਖ ਜਾਏ, ਜਿਸ
ਡਿਠੇ ਸਭ ਦੁੱਖ ਜਾਏ।
ਜਿਸ ਡਿਠੇ ਸਭ ਦੁੱਖ।
ਤਖਤ ਸ੍ਰੀ ਸ਼ਾਹ ਪਾਤਸ਼ਾਹ ਨਿਹਚਲ ਚੌਰ ਛਤ।
ਪੌੜੀ ਵੱਡੇ ਤੋਂ ਵੱਡਾ।
ਹਾਂਜੀ, ਹੁਣ ਚੱਲਦੇ ਹਾਂ ਜੀ ਲੰਗਰ ਸਾਹਿਬ, ਲੰਗਰ ਵੱਲ ਚੱਲਦੇ ਹਾਂ, ਲੰਗਰ ਪ੍ਰਸ਼ਾਦਾ ਛਕਦੇ ਹਾਂ। ਉਹ ਤੋਂ ਬਾਅਦ ਮੈਂ ਥੋੜ੍ਹੀ ਜਿਹੀ ਕਰਨੀ ਹੈ ਇੱਥੇ ਭਾਂਡੇ ਦੀ ਸੇਵਾ ਕਰੂੰ, ਭਾਂਡਿਆਂ ਦੀ ਸੇਵਾ ਜ਼ਰੂਰ ਕਰਨੀ ਹੈ। ਅੱਜ ਗੁਰੂ ਤੇਗ ਬਹਾਦਰ ਜੀ ਦਾ ਸ਼ਹਾਦਤ ਦਾ ਦਿਨ ਸੀਗਾ। ਮੈਨੂੰ ਤਾਂ ਪਤਾ ਹੀ ਨਹੀਂ ਸੀਗਾ, ਦਿਮਾਗ 'ਚੋਂ ਨਿਕਲ ਗਿਆ। ਉਹ ਤਾਂ ਮੈਨੂੰ ਪਤਾ ਤਾਂ ਹੈਗਾ ਸੀ, ਬਟ ਮੈਨੂੰ ਇਹ ਨਹੀਂ ਸੀ ਵੀ ਛੁੱਟੀ ਹੋ ਗਈ, ਹਸਪਤਾਲ ਦੀ ਛੁੱਟੀ ਮਿਲੂਗੀ ਮੈਨੂੰ। ਹਸਪਤਾਲ ਬੰਦ ਸੀਗਾ। ਅੱਜ ਬਹੁਤ ਭੀੜ ਰਹੀ ਦੋਏ ਦਰਬਾਰ ਸਾਹਿਬ 'ਚ, ਪਰ ਇੱਧਰ ਫਿਰ ਵੀ ਹਾਲੇ ਰਸ਼ ਘੱਟ ਸੀਗਾ ਦੋਏ ਗੁਰਦੁਆਰਾ ਸਾਹਿਬ। ਦੇਖੋ ਅੱਗੇ ਤੁਸੀਂ ਦੇਖਿਓ ਕਿੰਨੀ ਦੂਰ ਦੂਰ ਤੋਂ ਸੰਗਤ ਆ ਕੇ ਮੱਥਾ ਟੇਕ ਰਹੀ ਹੈ। ਮੈਂ ਮਹਾਰਾਜ ਤੁਹਾਡਾ ਹਜੇ ਵੀ ਸ਼ੁਕਰਗੁਜ਼ਾਰ ਕਰਦੀ ਹਾਂ। ਹੇ ਵਾਹਿਗੁਰੂ, ਜਿਹੜੇ ਬੰਦਿਆਂ ਨਾਲ।
ਉਹ ਤੇ ਕਹਿਣ ਲੱਗੇ ਚਾਹ ਪੀ, ਮੈਨੂੰ ਕਹਿਣ।
ਆ ਜਾ ਆ ਜਾ ਆ ਜਾ, ਵਧੀਆ ਮਿਲ ਗਈ। ਆ ਜਾ, ਥੱਲੇ ਗੇਰ ਦੋ, ਹੇਠਾਂ ਗੇਰ ਦੋ।
ਹਾਂਜੀ, ਹੁਣ ਹਸਪਤਾਲ ਚੱਲੀ ਹਾਂ ਮੈਂ, ਦੇਖਦੇ ਹਾਂ ਜਾ ਕੇ। ਬਟ ਮੈਨੂੰ ਸ਼ੱਕ ਤਾਂ ਹੈ ਤਾਂ, ਬਟ ਯਕੀਨ ਹੋ ਗਿਆ ਮੈਂ ਆਟੋ ਵਿੱਚ। ਫਿਰ ਹੁਣ ਮੈਂ ਆ ਮੈਂ ਬੈਠੀ ਹਾਂ ਜੀ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਦੂਏ ਗੁਰਦੁਆਰਾ ਸਾਹਿਬ 'ਚ ਵੀ ਮੱਥਾ ਟੇਕ ਕੇ ਆਵਾਂਗੇ ਜ਼ਰੂਰ। ਮਹਾਰਾਜ ਸੁੱਖ ਰੱਖੇ। ਤੁਸੀਂ ਦੇਖਿਓ ਵਲੋਗ 'ਚ ਵੀ ਕਿੰਨੀ ਦੂਰ ਤੋਂ ਸੰਗਤ ਆਈ ਹੈ ਮੱਥਾ ਟੇਕਣ। ਵਾਹਿਗੁਰੂ ਜੀ ਦਾ ਸ਼ੁਕਰਗੁਜ਼ਾਰ ਕਰਦੀ ਹਾਂ ਮੈਂ ਤਾਂ, ਬਲਿਹਾਰ ਜਾਂਦੀ ਕਿ ਉਹਨਾਂ ਨੇ ਮੈਨੂੰ ਇੰਨੀ ਪਾਵਨ ਧਰਤੀ ਬਖਸ਼ੀ ਹੈ। ਅਤੇ ਵਾਹਿਗੁਰੂ ਸਿੱਧੇ ਰਸਤੇ ਪਾ ਪਾਵੇ ਸਾਰਿਆਂ ਨੂੰ। ਅਤੇ ਆਪਾਂ ਹੁਣ ਪਹੁੰਚ ਚੁੱਕੇ ਹਾਂ ਜੀ।
क्या चाहिए? ਲਾਉਂਗੇ ਆ ਕੇ ਲਾਉਂਗੇ ਪਾਪਾ ਬਜ ਜਾਈਏ ਬਨ।
ਅਤੇ ਆ ਰਿਕਸ਼ੇ 'ਚ ਬੈਠੇ ਹਾਂ ਆਪਾਂ ਅਤੇ ਹੁਣ ਚੱਲਦੇ ਹਾਂ ਦੂਏ ਗੁਰਦੁਆਰਾ ਸਾਹਿਬ ਵੱਲ। ਦੇਖੋ ਕਿੱਥੇ ਪਤਾ ਤਾਂ ਮੈਨੂੰ ਹੈ ਨਾ, ਕਿੱਥੇ ਮੈਨੂੰ ਯਾਦ ਤਾਂ, ਕਿੱਥੇ ਮੈਨੂੰ ਸੁਪਨਾ ਵੀ ਨਹੀਂ ਹੈ ਤਾਂ ਕਿ ਮਹਾਰਾਜ ਮੈਨੂੰ ਆਪਣੇ ਇੰਨੇ ਨੇੜੇ ਕਰਨਗੇ। ਮੈਂ ਪੰਜਾਬ ਨੂੰ ਮੰਗਦੀ ਸੀ ਮਹਾਰਾਜ ਤੋਂ ਅਰਦਾਸ ਕਰਕੇ, ਉਹਨਾਂ ਨੇ ਮੈਨੂੰ ਇੰਨੀ ਪਾਵਨ ਧਰਤੀ ਬਖਸ਼ੀ ਹੈ। ਪਰ
ਹਾਂ ਪਤਾ ਆ ਗਏ।
ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਸਭ ਦੀ ਅਰਜ਼ਾਈਆਂ ਸੁਣਦਾ ਤੂੰ, ਸਭ ਦੀ ਮਨੋਕਾਮਨਾ ਸੁਣਦਾ, ਮੇਰੀ ਕਦੋਂ ਸੁਣੇਗਾ? ਮੈਨੂੰ ਇਹ ਨਹੀਂ ਸਮਝ ਲੱਗਦੀ। ਮਹਾਰਾਜ ਮੇਰੀ ਕਦੋਂ ਸੁਣਨਗੇ, ਕਦੋਂ ਇਹ ਝੰਜਟ ਖਤਮ ਹੋਣਗੇ ਜਿਹੜੇ ਜ਼ਿੰਦਗੀ 'ਚ ਚੱਲ ਰਹੇ ਨੇ। ਮੈਂ ਬਹੁਤ ਪਰੇਸ਼ਾਨ ਹਾਂ ਇਹਨਾਂ ਝੰਜਟਾਂ ਤੋਂ। ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਕਿਰਪਾ ਕਰੋ ਸੱਚੇ ਪਾਤਸ਼ਾਹ, ਮਿਹਰ ਕਰੋ। ਹੁਣ ਤਾਂ ਮਿਹਰਾਂ ਦਾ ਮੀਂਹ ਬਰਸਾ ਦਿਓ ਮਹਾਰਾਜ ਸੱਚੇ ਪਾਤਸ਼ਾਹ, ਕਿਰਪਾ ਕਰਨੀ। ਆ ਸਹਿਜਪ੍ਰੀਤ ਆ ਦੇਖੋ ਇੱਥੇ ਦੇਖਦੇ ਤੁਸੀਂ, ਆਹ ਕੋਟਨ ਕੈਂਡੀ ਹੈ, ਇੱਥੇ ਮੂਹਰੇ ਖੜ੍ਹ ਜਾਂਦੇ ਹੈ ਗੁਰਦੁਆਰਾ ਸਾਹਿਬ ਦੇ। ਇਹਨਾਂ ਦੀ ਸਭ ਤੋਂ ਵੱਡੀ ਗਲਤੀ, ਇਹਨਾਂ ਨੂੰ ਕੋਈ ਕੁਛ ਕਹਿੰਦਾ ਵੀ ਨਹੀਂ ਹੈਗਾ। ਬੱਚੇ ਪਹਿਲਾਂ ਹੀ ਜਿੱਦ ਲੱਗ ਜਾਂਦੇ, ਬੱਚਿਆਂ ਦਾ ਦੇਖੋ ਕੰਮ ਹੈ ਉਹ ਕਰਨਾ।
ਆ ਕੇ ਲੈ ਲੂੰਗੇ।
ਸਹਿਜ ਇੰਨੀ ਜਿੱਦ ਕਰਦੀ ਹੈ ਲੈ ਕੇ, ਕਹਿੰਦੀ ਮੈਂ ਖਾਣੀ ਹੈ ਖਾਣੀ ਹੈ ਮੱਥਾ।
ਇੱਕ ਤਾਂ ਮੂਹਰੇ ਖੜ
ਹਾਲੇ ਛੋਟੀ ਹੈ ਪਤਾ ਨਹੀਂ, ਪਰ ਇਹਨਾਂ ਦੀ ਬਹੁਤ ਵੱਡੀ ਗਲਤੀ ਹੈ ਇਹ ਜਿਹੜੇ ਇੱਥੇ ਖੜ੍ਹ ਜਾਂਦੇ ਆ ਬਾਹਰ ਅੱਗੇ ਹੀ। ਕਿਤੇ ਇੱਕ ਪਾਸੇ ਖੜ੍ਹਾ ਹੋਣਾ ਚਾਹੀਦਾ, ਕਿਸੇ ਨੂੰ ਲੋੜ ਹੋਏ ਆਪ ਆ ਕੇ ਲੈ ਲਵੇ, ਹੈ ਨਾ।
ਆ ਪਹਿਲਾਂ ਕੈਂਡੀ ਖਾ ਲਾ ਉੱਥੇ ਬਹਿ ਕੇ।
ਤੁਸੀਂ ਕਰੋ ਜੀ ਦਰਸ਼ਨ ਅਤੇ ਵੀਡੀਓ ਪੂਰੀ ਵੇਖਿਆ ਕਰੋ, ਵਾਚ ਕਰਿਆ ਕਰੋ, ਦੱਸਿਆ ਕਰੋ ਕਿੱਥੋਂ, ਨਾਲੇ ਕਮੈਂਟਾਂ 'ਚ ਵਾਹਿਗੁਰੂ ਜ਼ਰੂਰ ਲਿਖਿਓ। ਅੱਜ ਤੁਹਾਨੂੰ ਮੈਂ ਕਹਿ ਰਹੀ ਹਾਂ, ਕਮੈਂਟਾਂ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ ਜੀ ਸਾਰਿਆਂ ਨੇ, ਠੀਕ ਹੈ।
ਐਕਟਿੰਗ ਇੰਨੀ ਕਰਦੀ ਆ ਇਹ।
ਕਰੋ ਇੰਜੋਏ ਤੇ ਕਰਦੇ ਹਾਂ ਆਪਾਂ ਅੱਗੇ ਗੱਲਾਂ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ। ਮੈਂ ਦੇਖੋ ਇੱਥੇ ਬੈਠੀ ਸੀਗੀ ਕੁਛ ਟਾਈਮ ਲਈ, ਮੈਂ ਇੱਥੇ ਬਹਿ ਗਈ। ਸਹਿਜ ਦੀ ਵੀ ਤੁਹਾਨੂੰ ਰੋਣ ਦੀ ਆਵਾਜ਼ ਆ ਰਹੀ ਹੋਊਗੀ, ਹੈ ਨਾ, ਕੋਟਨ ਕੈਂਡੀ ਪਿੱਛੇ ਰੋ ਰਹੀ ਸੀ। ਖਾਣੀ ਆ, ਖਾਣੀ ਆ, ਖਾਣੀ ਆ, ਕੋਟਨ ਕੈਂਡੀ ਪਿੱਛੇ ਰੋ ਰਹੀ ਹੈ। ਮੈਂ ਇੱਥੇ ਬੈਠੀ ਸੋਚਦੀ ਤੀ, ਮਹਾਰਾਜ ਤੂੰ ਕਦੋਂ ਮੇਰੀ ਸੁਣੇਗਾ, ਕਦੋਂ ਇਹ ਝੰਜਟ ਭਰਾ ਮਾਹੌਲ ਖਤਮ ਹੋਊਗਾ, ਕਦੋਂ ਟੈਨਸ਼ਨਾਂ ਦਾ ਖਾਤਮਾ ਹੋਊਗਾ। ਪਤਾ ਨਹੀਂ ਮਹਾਰਾਜ, ਕਿਆ ਮੇਰੇ 'ਤੇ ਹੀ ਇਹ ਸਭ ਸੰਕਟ ਜਾਂ ਸਾਰਿਆਂ 'ਤੇ ਹੀ ਆਉਂਦੇ ਆ ਇਹ ਦੁੱਖ ਭਰੇ ਦਿਨ ਜਿਹੜੇ ਤੂੰ ਮੇਰੇ ਚੜ੍ਹਾਏ ਹੋਏ ਹੈ। ਮਨ ਬਹੁਤ ਦੁਖੀ ਹੈ ਮੇਰੇ, ਮੇਰਾ ਮਨ ਬਹੁਤ ਦੁਖੀ ਹੈ। ਵਾਹਿਗੁਰੂ, ਤੂੰ ਸਭ ਦੀਆਂ ਲਾਜਾਂ ਰੱਖਦਾ ਹੈ, ਮੇਰੀ ਵੀ ਲਾਜ ਰਖਾ ਜਾ ਹੁਣ, ਕਿਰਪਾ ਕਰ ਦੋ ਸੱਚੇ ਪਾਤਸ਼ਾਹ, ਮਿਹਰ ਕਰ ਦੋ ਕਿ ਮੈਨੂੰ ਕਿਸੇ ਅੱਗੇ ਹੱਥ ਨਾ ਅੱਡਣੇ ਪੈਣ। ਮਹਾਰਾਜ, ਮੈਂ ਤਾਂ ਇੱਕ ਅਰਦਾਸ ਕਰਦੀ ਤੇਰੇ ਚਰਨਾਂ 'ਤੇ, ਮੈਨੂੰ ਆਪਣੇ ਜੋਗੀ ਕਰ ਦੋ ਕਿ ਮੈਂ ਆਪਣਾ ਅਤੇ ਆਪਣੇ ਬੱਚੇ ਦਾ ਖਰਚਾ ਆਪ ਚੱਕ ਸਕਾਂ, ਇੰਨਾ ਕੁ ਸਮਰੱਥਾ ਕਰ ਦਿਓ, ਕਿਰਪਾ ਕਰੋ ਸੱਚੇ ਪਾਤਸ਼ਾਹ।
ਹੈਂਡ ਵਾਸ਼ ਕਰੋ, ਇੱਧਰ ਆਓ, ਇੱਧਰ ਆ।
ਜਿਸ ਚੈਨਲ 'ਤੇ ਮੈਂ ਕੰਮ ਕਰ ਰਹੀ ਹਾਂ, ਉਸ ਚੈਨਲ 'ਤੇ ਕਾਮਯਾਬੀ ਤੁਸੀਂ ਹੀ ਦਿਵਾਉਣੀ ਹੈ ਮੈਨੂੰ ਵਾਹਿਗੁਰੂ।
ਚਲੋ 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 ਕਰੋ ਬਾਬੇ
ਹਾਂਜੀ, ਤੁਸੀਂ ਵਲੋਗ 'ਚ ਦੇਖੋ ਕਿੰਨੀ ਭੀੜ ਆ, ਬਹੁਤ ਰਸ਼ ਹੈ, ਬਹੁਤ ਬਹੁਤ ਔਖਾ ਹੀ ਮਤਲਬ ਅੰਦਰ ਜਾਣ ਨੂੰ ਬਹੁਤ ਇੰਨੀ ਜੱਸ ਹੈ ਹੁਣ, ਇੰਨਾ ਭੀੜ ਤੀ ਇੱਥੇ ਅਤੇ ਇੱਥੇ ਹੇਠਾਂ ਜਾਣ ਨੂੰ ਵੀ ਬਹੁਤ ਭੀੜ ਸੀਗੀ ਅਤੇ ਲੰਗਰ ਹਾਲ ਵੱਲ ਵੀ ਬਹੁਤ ਭੀੜ ਸੀਗੀ, ਮਾਤਾ ਗੁਜਰ ਕੌਰ ਜੀ ਵੱਲ ਵੀ ਬਹੁਤ ਭੀੜ ਸੀਗੀ, ਬਹੁਤ ਭੀੜ ਸੀਗੀ ਅੱਜ, ਰਸ਼ ਬਹੁਤ ਸੀਗਾ।
ਸਹਿਜ।
ਤੇਰਾ ਵਾਲਾ ਓਏ ਛੋਨੇ ਛੋਨੇ ਬਾਬਾ ਜੀ, ਮਮਾ ਉੱਪਰ ਦੇਖ ਛੋਨਾ।
ਆਹੋ ਆਹੋ, ਬਾਬਾ ਜੀ, ਸੋਹਣਾ ਬਾਬਾ ਜੀ।
ਜੀ ਤੁਸੀਂ ਦੇਖ ਰਹੇ ਹਾਂ ਸਹਿਜਪ੍ਰੀਤ ਮੂਹਰੇ ਮੂਹਰੇ ਚੱਲ ਰਹੀ ਹੈ। ਸਹਿਜਪ੍ਰੀਤ ਜਦੋਂ ਵੱਡੀ ਹੋਊਗੀ ਹੈ ਨਾ, ਦੇਖੂਗੀ ਆਪਣੇ ਆਪ ਨੂੰ ਤੁਰਦੀ ਨੂੰ, ਹੈ ਨਾ।
ਆ ਜਾ, ਆ ਜਾ।
ਇਹ ਤਾਂ ਇੱਕ ਮੈਮਰੀ ਹੁੰਦੀ ਹੈ ਕਿ YouTube 'ਤੇ ਵੀਡੀਓ ਬਣਾ ਕੇ ਪਾ ਦੇਣੀ।
ਆਈ ਨਹੀਂ ਕਰੀ ਕਰਦੀ, ਕਾਹਦੇ ਓਏ ਕਰਦੀ?
YouTube ਫਿਰ ਆਪਾਂ ਨੂੰ ਕੁਛ ਇਹ ਨਹੀਂ ਹੈ ਨਾ, ਉਹ ਵੀ ਕਰਦਾ, ਹੈਲਪ ਵੀ ਕਰਦਾ, ਇੱਕ ਮੈਮਰੀ ਹੈ ਇਹ।
ਕਰਾਮਤ ਤੇ ਓਏ।
ਆਪਾਂ ਚੱਲੇ ਹਾਂ ਜੀ ਹੁਣ, ਆਏ ਮਾਤਾ ਗੁਜਰ ਕੌਰ ਜੀ ਕੋਲ ਚੱਲੇ ਹਾਂ।
ਚਲੋ ਸਿੱਧੇ ਸਿੱਧੇ ਚਲੋ।
ਜਾ ਰਹੀ ਹੈ ਸਹਿਜ ਮੂਹਰੇ ਮੂਹਰੇ।
ਆ ਜਾ ਪੁੱਤ, ਆ ਜਾ, ਆ ਜਾ। ਚਲੋ ਇੱਧਰ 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 ਸਿੱਧੇ। ਹੂੰ ਹੱਥ ਫੜ ਮੇਰਾ, ਮਾਰੂੰਗੀ ਪੁੱਤ, ਮਾਰੂ। ਆਈ ਨਹੀਂ, ਇੱਧਰ ਨੂੰ ਤੁਰ ਲਾ, ਇੱਥੇ ਨੂੰ ਤੁਰ ਲਾ, ਆਈਂ ਤੁਰ ਲਾ, ਆਈਂ ਤੁਰ। ਸਹਿਜ ਗਿਰ ਜੂੰਗਾ ਤਾਂ ਗਿਰ ਜੂੰਗਾ।
ਅੱਛਾ ਮੇਰਾ
ਆ ਜਾ ਪੁੱਤ, ਚਲੋ। ਸਹਿਜ ਕਿੱਥੇ ਹੁਣ? ਇੱਧਰ ਆ ਜਾ, ਇੱਧਰ ਪਾਪਾ, ਇੱਧਰ ਆ ਜਾ, ਇੱਧਰ ਆ ਜਾ।
ਬਲੂਨ ਚਾਹੀਏ, ਮੈਨੂੰ ਬਲੂਨ ਚਾਹੀਏ।
ਨਹੀਂ ਆਇਆ ਤਾਂ ਫਿਰ ਮੈਂ ਇੱਧਰ ਰੱਖ ਲੈਣੀ ਆ, ਮੈਨੂੰ ਐ
ਆਪ ਕੇ ਦਿਨੇ ਵਾਲਾ ਕੀ ਨਾ
ਲੈ ਲਓ ਦੇਖ।
ਲੈ।
ਆਏ
ਚਲੋ ਚਲੋ।
ਹਾਂਜੀ, ਹੁਣ ਆ ਗਏ ਜੀ ਆਪਾਂ ਘਰ। ਬਸ ਹੁਣ ਅੱਡੇ 'ਤੇ ਖੜ੍ਹੇ ਹਾਂ ਅਤੇ ਘਰ ਚੱਲੇ ਹਾਂ। ਘਰ ਆ ਕੇ ਸਹਿਜਪ੍ਰੀਤ ਖੜ੍ਹੀ ਹੈ, ਦੇਖੋ।
ਕਰ ਸੋਰੀ, ਸੋਰੀ ਕਰ,
ਨਹੀਂ, ਮੈਂ ਕਰਾਂ ਨਹੀਂ।
ਕਰ ਸੋਰੀ ਦੀਦੀ ਨੂੰ, ਦੀਦੀ ਨੂੰ ਸੋਰੀ ਕਰ,
ਮੈਨੂੰ ਨਹੀਂ ਕਰਨਾ।
ਕਰ ਸੋਰੀ,
ਨਹੀਂ, ਮੈਨੂੰ ਨਹੀਂ ਕਰਨਾ।
ਕਰ ਸੋਰੀ, ਕਰੋ,
ਨਹੀਂ। ਨਹੀਂ, ਮੈਨੂੰ ਨਹੀਂ ਕਰਨਾ।
ਕਰ ਸੋਰੀ। ਐਪਲ ਕਿੱਥੇ ਆ? ਏ ਫੋਰ ਐਪਲ ਕਿੱਥੇ? ਦੱਸੋ, ਦੋਨੋਂ ਜਣੇ ਦੱਸੋ ਕਿੱਥੇ A for apple?
A for apple. I apple.
ਆਏ ਐਪਲ। ਬੀ ਫੋਰ ਬਾਲ ਕਿੱਥੇ ਹੈ?
I B for ball.
C for cat ਕਿੱਥੇ ਹੈ?
I G for cat.
D for dog ਕਿੱਥੇ ਹੈ?
I dog.
ਕਿੱਥੇ?
E K.
D for dog ਕਿੱਥੇ ਹੈ?
F for fish ਕਿੱਥੇ ਹੈ? ਫਿਸ਼ ਕਿੱਥੇ ਹੈ?
I bitch.
Elephant ਕਿੱਥੇ ਹੈ?
I elephant.
Goat, goat ਕਿੱਥੇ ਹੈ?
Got I got. I'm away.
ਹੈਨ, ਹੈਨ ਕਿੱਥੇ ਹੈ? ਐਚ ਫॉर ਹੈਨ ਕਿੱਥੇ ਹੈ?
I ate the aku kue.
ਕੁਕੜੂ ਹੈ, ਕੁਕਲੂ ਹੈ। ਓਏ, ਊੜਾ ਊਂਟ ਕਿੱਥੇ ਹੈ? ਊੜਾ ਊਂਟ ਕਿੱਥੇ ਹੈ?
Udah hud.
ਕਿੱਥੇ ਊਂਟ? ਊੜਾ ਕਿੱਥੇ ਹੈ?
Diri diri hud.
ਊੜਾ ਐੜਾ ਕਿੱਥੇ ਹੈ?
Kakak hud.
ਮਿੱਠੂ ਕਿੱਥੇ ਹੈ?
Mitu mitu.
ਕਿੱਥੇ ਮਿੱਠੂ?
Mitu ai. Ah mitu ni ai ta do dai gai. Ipi ai ni. Ni. Kata mereka kecil kecil. I gobi, a gobi, alu. Juni. Mama. Mama.
Apple ਕਿੱਥੇ ਹੈ? ਚ Apple, Apple.
I apple.
Banana ਕਿੱਥੇ ਹੈ?
One eye.
ਹਾਏ,
Sona dabana.
Mango ਕਿੱਥੇ ਹੈ? ਮੈਂਗੋ, ਮੈਂਗੋ ਕਿੱਥੇ ਹੈ ਇਹਦੇ ਵਿੱਚ?
I mango.
ਹਾਏ, ਮੈਂਗੋ, ਮੈਂਗੋ ਹੈ।
Mm. Sona I mango.
ਹਾਂ, ਪੀਕੋਕ ਕਿੱਥੇ ਹੈ ਇਹਦੇ ਵਿੱਚ? ਪੀਕੋਕ, ਪੀਕੋਕ ਕਿੱਥੇ ਹੈ? ਦੱਸੋ ਕਿੱਥੇ ਹੈ ਪੀਕੋਕ? ਪੀਕੋਕ ਕਿੱਥੇ ਹੈ? ਇੱਧਰ, ਇੱਧਰ Peacock ਕਿੱਥੇ ਹੈ?
Mama. I peacock.
ਹਾਏ,
Hmm. ਸੋਹਣਾ ਲੱਗਦਾ ਹੈ peacock.
ਡੋਗ ਕਿੱਥੇ ਇਹਦੇ ਵਿੱਚ? ਡੋਗੀ, ਡੋਗ ਕਿੱਥੇ ਹੈ? ਡੋਗ।
I dog.
Elephant ਕਿੱਥੇ ਇਹਦੇ ਵਿੱਚ? ਇਹਦੇ ਵਿੱਚ
Thank you ਜੀ, ਅੱਜ ਦਾ ਵਲੋਗ ਇੰਨਾ ਹੀ ਸੀਗਾ।
I
Thank you so much
I.
ਹਾਏ, ਐਲੀ।
watch my channel.